ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਤਾਵਰਣ ਦਿਵਸ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਹੜਾ ਅਸੀਂ ਵਾਤਾਵਰਣ ਦਿਵਸ ਅੱਜ ਮਨਾ ਰਹੇ ਹਾਂ, ਵਾਤਾਵਰਨ ਨੂੰ ਸਾਫ਼ ਤੇ ਸ਼ੁੱਧ ਰੱਖਣਾ ਬਹੁਤ ਜ਼ਰੂਰੀ ਆ। khalsa aid ਵੱਲੋਂ ਇਸ ਦਿਹਾੜੇ ਦੇ ਉੱਤੇ ਪਿਛਲੇ ਕੁਝ ਸਮਿਆਂ ਤੋਂ ਜਿਹੜਾ ਵਾਤਾਵਰਨ ਨੂੰ ਲੈ ਕੇ ਕੁਝ ਪ੍ਰੋਜੈਕਟ ਪੰਜਾਬ ਵਿੱਚ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਅਸੀਂ ਤਿੰਨ ਝਿੜੀਆਂ ਲਾਈਆਂ ਸੀ। ਜਿਹੜੇ ਰੁੱਖ ਪੰਜਾਬ ਚੋਂ ਅਲੋਪ ਹੋ ਚੁੱਕੇ ਸੀ, ਉਹ ਅਸੀਂ ਇੱਕ ਜਗ੍ਹਾ ਤੇ ਇਕੱਠੇ ਕੀਤੇ ਸੀ। ਉਹਨਾਂ ਤੇ ਸਭ ਤੋਂ ਪਹਿਲੀ ਝਿੜੀ ਸੀ ਚਾਂਦਪੁਰ ਰੁੜਕੀ, ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਸੀ। ਦੂਜੀ ਸੰਤਪੁਰਾ ਪਿੰਡ ਸੀ, ਡਿਸਟ੍ਰਿਕਟ ਲੁਧਿਆਣੇ ਦੇ ਵਿੱਚ। ਤੀਜੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਤਲਵਾੜਾ ਸੀ, ਉੱਥੇ ਲੱਗੀ ਸੀ। ਇਸ ਦੇ ਨਾਲ ਨਾਲ ਹੀ ਜਦੋਂ ਹੜ੍ਹ ਆਏ ਸੀ, ਹੜ੍ਹ ਆਉਣ ਤੋਂ ਬਾਅਦ ਕੰਮ ਕਾਰਜ ਚੱਲਦਾ ਰਿਹਾ, ਜ਼ਮੀਨਾਂ ਪੱਧਰੀਆਂ ਕਰਨ ਦਾ, ਬੰਨ੍ਹ ਬੱਧੇ ਗਏ। ਫਿਰ ਉਸ ਤੋਂ ਬਾਅਦ ਜਿਹੜੀ khalsa aid ਦੀ ਟੀਮ ਨੇ ਉਹਨਾਂ ਬੰਨਾਂ ਦੇ ਉੱਤੇ ਜਿਹੜੀ ਆ ਰੁੱਖਾਂ ਦੀ ਸੇਵਾ ਉੱਥੇ ਵੀ ਕੀਤੀ, ਤਾਂ ਕਿ ਦੋ ਤਰ੍ਹਾਂ ਦਾ ਉਹ ਕੰਮ ਕਰਨਗੇ। ਇੱਕ ਤੇ ਦੁਬਾਰਾ ਬੰਨ੍ਹ ਨੂੰ ਉਹ ਸੇਫ ਰੱਖਣਗੇ, ਦੂਜਾ ਜਿਹੜੇ ਆ ਹਰਿਆਲੀ ਆਊਗੀ, ਵਾਤਾਵਰਨ ਜਿਹੜਾ ਆਪਣਾ ਸਾਫ਼ ਤੇ ਸ਼ੁੱਧ ਹੋਊਗਾ। ਜਿਹੜਾ ਦਿਨੋਂ ਦਿਨ ਦੂਸ਼ਿਤ ਹੋ ਰਿਹਾ ਸੀ, ਸਾਨੂੰ ਇਹਦੇ 'ਚ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ, ਜਿਹਦੇ ਨਾਲ ਇਹ ਮੌਸਮ ਸਾਫ਼ ਰਵੇ, ਪ੍ਰਦੂਸ਼ਣ ਵਗੈਰਾ ਘਟੂਗਾ ਤੇ ਸ਼ੁੱਧ ਹਵਾ ਜਿਹੜੀ ਆ ਆਪਾਂ ਲੈ ਸਕਾਂਗੇ। khalsa aid ਪੰਜਾਬ ਵਿੱਚ ਹੋਰ ਵੀ ਵੱਖ-ਵੱਖ ਪ੍ਰੋਜੈਕਟਾਂ ਦੇ ਕੰਮ ਕਰ ਰਹੀ ਆ, ਜਿਹਦੇ 'ਚ ਸਵੈ ਰੁਜ਼ਗਾਰ ਦਾ ਪ੍ਰੋਜੈਕਟ ਆ। ਇਹਦੇ 'ਚ ਬਹੁਤ ਸਾਰੇ ਗ੍ਰੰਥੀ ਵੀਰ ਜਿਹੜੀ ਆ ਇਹ ਸੇਵਾ ਦਾ ਲਾਭ ਲੈ ਰਹੇ ਨੇ। ਐਜੂਕੇਸ਼ਨ ਦਾ ਪ੍ਰੋਜੈਕਟ ਇੱਕ ਸਾਡਾ ਚੱਲਦਾ ਵਾ, khalsa aid ਵੱਲੋਂ ਸਕੂਲ ਚੱਲਦਾ ਵਾ, ਪਲੱਸ ਔਨ ਕਾਲਸ ਜਿਹੜੇ ਸਾਡੇ ਕੋਲੋਂ ਕੇਸ ਆਉਂਦੇ ਆ, ਉਹਨਾਂ ਦੀ ਅਸੀਂ ਪੂਰਾ ਸਾਲ ਜਿਹੜੀ ਆ ਉਹ ਫੀਸ khalsa aid ਵੱਲੋਂ ਪੇ ਹੋਣੀ ਆ। ਇਸ ਦੇ ਨਾਲ ਇੱਕ ਡਾਇਲਸਿਸ ਸੈਂਟਰ ਚੱਲਦਾ ਵਾ, ਉਹਦੇ ਨਾਲ ਨਾਲ ਇੱਕ khalsa aid ਹੈਲਥ ਸੈਂਟਰ ਚੱਲਦਾ ਵਾ। UPS ਦੀ ਤਿਆਰੀ ਚੱਲਦੀ ਆ, ਸ਼ਹੀਦ ਪਰਿਵਾਰਾਂ ਦੇ ਪ੍ਰੋਜੈਕਟ ਚੱਲਦੇ ਆ। ਇੱਦਾਂ ਦੇ ਰੋਜ਼ ਹੀ ਕੋਈ ਨਾ ਕੋਈ ਨਵੇਂ ਤੋਂ ਨਵਾਂ ਕਾਰਜ ਜਿਹੜਾ ਵਾ ਉਹ ਅਸੀਂ ਸੰਗਤਾਂ ਵਿੱਚ ਲੈ ਕੇ ਆਉਂਦੇ ਆ। ਬਾਕੀ ਦੁਬਾਰਾ ਫਿਰ ਵਾਤਾਵਰਣ ਦੇ ਦਿਵਸ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।